ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ STAR AG NEWS channel ਅਮਰ ਬਾਈ ਦੇ ਨਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਗੁਰਦੁਆਰਾ ਸ਼ਹੀਦਾਂ ਸਾਹਿਬ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ ਜਨਮ ਦਿਹਾੜੇ ਦੇ ਸਬੰਧ ਵਿੱਚ ਦੂਰੋਂ ਦੂਰੋਂ ਚੱਲ ਕੇ ਸੰਗਤਾਂ ਪਹੁੰਚੀਆਂ ਅਤੇ ਸੰਗਤਾਂ ਵਾਸਤੇ ਵੱਖ-ਵੱਖ ਇਲਾਕਿਆਂ ਦੇ ਵਿੱਚ ਅਨੇਕਾਂ ਪ੍ਰਕਾਰ ਦੇ ਲੰਗਰ ਲਗਾਏ ਗਏ ਅਤੇ ਇਸ ਜਗ੍ਹਾ ਤੇ ਵੇਖਣ ਨੂੰ ਮਿਲਿਆ ਕਿ ਪੰਜਾਬ ਪੁਲਿਸ ਵੱਲੋਂ ਵੀ ਮਠਾਈ ਦੇ ਲੰਗਰ ਲਗਾਏ ਗਏ ਅਤੇ ਸੰਗਤਾਂ ਨੂੰ ਮਠਾਈ ਖਵਾ ਕੇ ਉਹਨਾਂ ਦਾ ਮੂੰਹ ਮਿੱਠਾ ਕੀਤਾ ਗਿਆ। ਆਓ ਦਿਖਾਉਂਦੇ ਹਾਂ ਤੁਹਾਨੂੰ ਸ਼ਹੀਦਾਂ ਸਾਹਿਬ ਗੁਰਦੁਆਰੇ ਸਾਹਿਬ ਦੀਆਂ ਕੁਝ ਤਸਵੀਰਾਂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸਬੰਧ ਵਿੱਚ ਪੰਜਾਬ ਪੁਲਿਸ ਵੀ ਜਿਹੜੀ ਕਿ ਸੰਗਤ ਜਿਹੜੀ ਪਹੁੰਚੀ ਸ਼ਹੀਦਾਂ ਸਾਹਿਬ, ਉਹਨਾਂ ਦਾ ਮੂੰਹ ਮਿੱਠਾ ਕਰਾਉਂਦੇ ਹੋਏ। ਤੇ ਤੁਸੀਂ ਦੇਖ ਸਕਦੇ ਜੇ ਅਰਜਨ ਸਿੰਘ ਜੀ ਆ ਤੇ ਹੋਰ ਵੀ ਭਾਈ ਸਾਹਿਬ ਜਿਹੜੇ ਪੰਜਾਬ ਪੁਲਿਸ ਤੋਂ ਨੇ, ਉਹ ਜਿਹੜੇ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਆ ਤੇ ਸੰਗਤਾਂ ਨੂੰ ਜਿਹੜਾ ਕਿ ਮੂੰਹ ਮਿੱਠਾ ਕਰਾ ਰਹੇ ਆ, ਤੇ ਤੁਸੀਂ ਦੇਖ ਸਕਦੇ ਹੋ।
ਆ ਜਾਓ ਜੀ, ਆ ਜਾਓ, ਗਰਮਾ ਗਰਮ ਦੁੱਧ ਦੇ ਗੱਫੇ ਛਕ ਕੇ ਜੀ। ਆ ਜਾਓ ਸਿੰਘ ਜੀ। ਦੇਸੀ ਘਿਓ।
ਖਾਣਾ ਤੂੰ ਫਰੂਟ?
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰਿਆਂ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ ਜੀ। ਇਹੋ ਜੀ ਲੰਗਰ ਜਿਹੜਾ ਅਸੀਂ 5-6 ਸਾਲ ਤੋਂ ਲਗਾਤਾਰ ਲਗਾ ਰਹੇ ਹਾਂ ਤੇ ਸਾਰੀ ਸੰਗਤ ਨੂੰ ਬੇਨਤੀ ਆ ਕਿ ਸਹਿਯੋਗ ਦਿਓ ਤੇ ਚੰਗੇ ਪਾਸੇ ਚੱਲੋ ਸਾਰੇ। ਧੰਨ ਧੰਨ ਬਾਬਾ ਦੀਪ ਸਿੰਘ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਜਿਹੜਾ ਕਿ ਤੁਹਾਡੇ ਵੱਲੋਂ ਹਰ ਸਾਲ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਤੇ ਲੰਗਰ ਲਗਾਏ ਜਾਂਦੇ, ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ?
ਅਸੀਂ ਸਾਰੀ ਸੰਗਤ ਨੂੰ ਇਹੋ ਕਹਿੰਦੇ ਵੀ ਸਹਿਯੋਗ ਦਿਓ ਤੇ ਬਾਬਾ ਦੀਪ ਸਿੰਘ ਜੀ ਦੇ ਲੜ ਲੱਗੋ, ਗੁਰੂ ਰਾਮਦਾਸ ਜੀ ਦੇ ਲੜ ਲੱਗੋ, ਉਹਨੇ ਖੁਸ਼ੀਆਂ ਦੇਣੀਆਂ। ਨਸ਼ਿਆਂ ਤੋਂ ਬਚੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ।
ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਇਹੋ ਕਹਿੰਦੇ ਆ ਜੀ, ਲੰਗਰ ਛਕੋ ਤੇ ਲੰਗਰ ਲਗਾਓ ਤੇ ਗੁਰੂ ਰਾਮਦਾਸ ਜੀ ਦੇ ਲੜ ਲੱਗੋ, ਅੰਮ੍ਰਿਤ ਛਕੋ।
ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜਿਹੜਾ ਤੁਹਾਡੇ ਵੱਲੋਂ ਲੰਗਰ ਲਗਾਏ ਗਏ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਨਮ ਦਿਹਾੜੇ ਤੇ, ਕੀ ਕਹਿਣਾ ਚਾਹੁੰਦੇ ਹੋ? ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਅਸੀਂ 3-4 ਸਾਲ ਤੋਂ ਰੋਜ਼ਾਨਾ ਹੀ ਲਗਾਉਂਦੇ ਹਾਂ, ਬਾਬਾ ਜੀ ਦੇ ਜਨਮ ਸਥਾਨ 'ਤੇ ਬਹੁਤ ਸੇਵਾ ਕਰਦੇ ਹਾਂ। ਹਾਂਜੀ, ਬਹੁਤ ਬਹੁਤ ਭਾਵਨਾ ਨਾਲ ਸੇਵਾ ਕਰਦੇ ਹਾਂ। ਸਾਡੀਆਂ ਬਹੁਤ ਮਨੋਕਾਮਨਾ ਬਾਬਾ ਜੀ ਨੇ ਪੂਰੀਆਂ ਕੀਤੀਆਂ। ਅਸੀਂ ਸੇਵਾ ਕਰਦੇ ਰਵਾਂਗੇ, ਜਿੰਨਾ ਚਿਰ ਸੇਵਾ ਚੱਲੂ ਸੇਵਾ ਕਰਾਂਗੇ, ਡਟ ਕੇ ਸੇਵਾ ਕਰਾਂਗੇ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਆਮ ਜਨਤਾ ਨੂੰ ਸੁਨੇਹਾ ਦਿੰਦੇ ਹਾਂ ਵੀ ਬਾਬਾ ਜੀ ਦੇ ਦਰ 'ਤੇ ਆਉਣ, ਆਣ ਕੇ ਮੱਥਾ ਟੇਕਣ, ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਦੇਖਿਆ ਜਾ ਰਿਹਾ ਹੈ ਬਾਬਾ ਜੀ ਦੇ ਜਨਮ ਦਿਹਾੜਾ ਸਿਰਫ ਸਾਡੇ ਅੰਮ੍ਰਿਤਸਰ 'ਚ ਹੀ ਨਹੀਂ ਹੈ, ਪੂਰੇ ਪੰਜਾਬ 'ਚ, ਪੂਰੇ ਦੇਸ਼ ਵਿੱਚ ਮਨਾਇਆ ਜਾ ਰਿਹਾ ਹੈ।
ਹਾਂਜੀ।
ਲੇਕਿਨ ਜਿਹੜੀ ਹੈ ਭਾਰੀ ਤਾਦਾਦ ਦੇ ਵਿੱਚ ਜਿਹੜੀ ਹੈ ਸ਼ਰਧਾਲੂ ਇੱਥੇ ਪਹੁੰਚ ਰਹੇ ਦਰਸ਼ਨ ਕਰਨ, ਕੀ ਕਹਿਣਾ ਚਾਹੁੰਦੇ ਹੋ?
ਮੈਂ ਨਾ ਬਹੁਤ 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 ਸੇਵਾ ਬਹੁਤ ਜ਼ਿਆਦਾ ਚੱਲਦੀ ਹੈ ਇੱਥੇ। ਬਹੁਤ ਤਰ੍ਹਾਂ ਤਰ੍ਹਾਂ ਦੇ ਲੰਗਰ ਲੱਗੇ ਆ। ਇੱਧਰ ਵੇਖ ਲਓ, ਬਹੁਤ ਤਰ੍ਹਾਂ ਤਰ੍ਹਾਂ ਦੇ ਲੰਗਰ ਲੱਗੇ ਆ। ਲੰਗਰ ਛਕਦੀ ਦੁਨੀਆ, ਬਹੁਤ ਮਨੋਕਾਮਨਾ ਦੁਨੀਆ ਦੀ, ਬਹੁਤ ਮਨੋਕਾਮਨਾ ਵੀ ਪੂਰੀ ਹੁੰਦੀ ਆ। ਸੋ ਠੀਕ।
ਸਰ, ਇਹ ਲੰਗਰ ਸੇਵਾ ਕਿੰਨੇ ਦਿਨ ਚੱਲਦੀ ਰਹੇਗੀ?
ਇਹ ਮੈਂ ਹਫਤਾ ਚੱਲੂਗੀ ਹੋਰ ਆ ਜੀ। ਹਾਂਜੀ।
ਤੇ ਜਿਹੜੀ ਇੱਕ ਬੱਸ ਜਾਂਦੀ ਪੋਹਵਿੰਡ ਸਾਹਿਬ, ਉਹ ਕਿੱਦਣ ਜਾ ਰਹੀ ਹੈ ਜੀ?
ਉਹ ਅੱਜ ਜਾ ਰਹੀ ਹੈ, ਅੱਜ ਵੀ ਜਾ ਰਹੀ ਸੇਵਾ, ਕੱਲ੍ਹ ਵੀ ਗਈ, ਅੱਜ ਵੀ ਜਾਣੀ ਹੈ। ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ।